ਪੰਜਾਬ ਦੇ ਵਿੱਚ ਸ਼ੂਗਰ ਦੇ ਮਰੀਜ਼ ਬਹੁਤ ਹੋ ਚੁੱਕੇ ਨੇ, ਹਰੇਕ ਤੀਜੇ ਚੌਥੇ ਬੰਦੇ ਨੂੰ ਅੱਜ ਕੱਲ੍ਹ ਸ਼ੂਗਰ ਹੈ ਤੇ ਉਹਨੂੰ ਦੇਖਦੇ ਹੋਏ ਆਪਣੀ ਯੂਨੀਵਰਸਿਟੀਆਂ ਨੇ, ਸਰਕਾਰਾਂ ਨੇ ਇੱਕ ਕਣਕ ਕੱਢੀ ਆ ਸ਼ੂਗਰ ਫ੍ਰੀ RS 1। ਤੇ ਬੱਲੀ ਦੇਖੋ ਇਹਦੀ ਬਹੁਤ ਮੋਟੀ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ।
ਇਹਦਾ ਕੀ ਫਾਇਦਾ ਜੀ ਇਹ ਕਣਕ ਦਾ?
ਇਹ RS 1 ਕਣਕ ਹੈ।
ਹਾਂਜੀ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਤਿਆਰ ਕੀਤੀ ਹੈ ਇਹ।
PAU Ludhiana ਨੇ।
PAU Ludhiana ਨੇ।
ਜੀ।
ਸ਼ੂਗਰ ਫਰੀ ਹੈ।
ਹਾਂ।
ਮਤਲਬ ਕਿ ਇਹਦੀ ਜਿਹੜੀ ਰੋਟੀ ਬਣਾ ਕੇ ਖਾਵਾਂਗੇ ਨਾ ਆਪਾਂ, ਉਹਦੇ ਵਿੱਚ ਸ਼ੂਗਰ ਨਹੀਂ ਹੋਊ।
ਠੀਕ ਹੈ।
ਬਾਕੀ ਜਿੰਨੀਆਂ ਵੀ ਕਣਕਾਂ ਨੇ, ਕੋਈ ਵੀ ਕਣਕ ਹੈ ਚਾਹੇ, ਸਭ 'ਚ ਸ਼ੂਗਰ ਹੁੰਦੀ ਹੈ। ਇਹਦੇ ਵਿੱਚ ਸ਼ੂਗਰ ਨਹੀਂ ਹੈਗੀ।
ਠੀਕ ਹੈ। ਇਹ ਸ਼ੂਗਰ ਵਾਲ ਜਿਵੇਂ ਕੋਈ ਕਿਸੇ ਨੂੰ ਸ਼ੂਗਰ ਹੈ ਵੀ ਬਿੱਗਾ ਕਨਾਲ ਆਪਣੇ ਜੋਗੀ
ਹਾਂ, ਸ਼ੂਗਰ ਫਰੀ ਹੈ, ਸ਼ੂਗਰਲੈਸ। ਹਾਂ, ਆਪ ਦੇ ਘਰ ਜੋਗੀ ਇੱਕ ਕਿੱਲਾ ਅੱਧਾ ਕਿੱਲਾ ਜ਼ਰੂਰ ਬੀਜੋ, ਵੀ ਜਿਹਦੇ ਨਾਲ ਸ਼ੂਗਰ ਫਰੀ ਬੰਦਾ ਬਣਾ ਕੇ ਰੋਟੀ ਆਪ ਦੀ ਘਰ ਜੋਗੀ ਤਾਂ ਬਣਾ ਕੇ ਖਾਊ ਨਾ।
ਬੀਜਣ। ਹਾਂਜੀ। ਹਾਂ, ਇਹ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦਾ ਕਿਉਂਕਿ ਰੋਟੀ ਤਾਂ ਰੋਜ਼ ਖਾਣੀ ਹੈ ਤਿੰਨ ਡੰਗ।
ਬਿਲਕੁਲ, ਰੋਟੀ ਤਿੰਨ ਟਾਈਮ ਖਾਣੀ ਆ ਆਪਾਂ, ਰੋਟੀ ਰੋਜ਼ ਖਾਣੀ ਆ।
ਹਾਂਜੀ।
ਵੀ ਸ਼ੂਗਰ ਫਰੀ ਕਿੱਲਾ ਅੱਧਾ ਕਿੱਲਾ ਬੀਜ ਕੇ ਤੇ ਜ਼ਰੂਰ।
ਇਹ ਕਦੋਂ ਲਾਈ ਸੀ ਜੀ?
ਇਹ ਆਪਾਂ ਨਵੰਬਰ ਦੇ ਪਹਿਲੇ ਹਫਤੇ ਬੀਜੀ ਸੀ।
ਤੇ ਕਿੰਨਾ ਬੀ ਪਾਇਆ ਸੀ?
ਇਹਦੇ ਵਿੱਚ ਪਾਇਆ ਹੋਇਆ ਆਪਾਂ ਇਹ 10 ਕਿਲੋ ਬੀ ਕਿੱਲੇ ਦਾ।
10 ਕਿਲੋ ਬੀ ਪਾ ਕੇ ਫਟਾਰਾ ਬਹੁਤ ਹੈ ਜੀ ਕਣਕ ਦਾ। ਤੇ ਇਹਦੇ ਵਿੱਚ ਬਾਕੀ ਰੇਹ ਵਗੈਰਾ ਕਿੰਨਾ ਪਾਇਆ?
ਰੋਹ ਤਾਂ ਤਿੰਨ ਗੱਟੇ DAP ਦੇ ਯੂਰੀਏ ਦੇ ਪਾਏ ਸੀ ਤੇ ਇੱਕ ਗੱਟਾ DAP ਦਾ।
ਹਾਂ। ਠੀਕ ਆ, ਉਹ ਉਵੇਂ ਜਿਵੇਂ ਰੈਗੂਲਰ ਪਾਉਣਾ।
ਹਾਂਜੀ ਹਾਂ, ਰੈਗੂਲਰ।
ਠੀਕ ਆ, ਤੇ ਹੁਣ ਤਾਂ ਕੱਟਣ ਲਈ ਤਿਆਰ ਹੀ ਆ।
ਹਾਂ, ਬਸ ਜੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਟਾਈ ਤੇ ਤਿਆਰ ਆ ਤੇ ਇੱਕ ਦੋ ਦਿਨ ਚ ਕਟਾਈ ਕਰ ਦੇਣੀ ਹੈ।
ਉਹੀ ਨਵੰਬਰ ਦੇ ਪਹਿਲੇ ਹਫਤੇ 'ਚ ਬੀਜ ਕੇ ਵਿਸਾਖੀ ਵੇਲੇ ਕੱਟੀ ਜਾਊ ਇਹ।
ਬਿਲਕੁਲ ਜੀ, ਬਿਲਕੁਲ।
ਤੇ
ਕਿਸੇ ਬੰਦੇ ਨੂੰ ਵੀ ਸ਼ੂਗਰ ਫਰੀ ਕਣਕ ਦੀ ਲੋੜ ਹੋਵੇ ਤਾਂ ਉਹ ਕੰਟੈਕਟ ਕਰ ਸਕਦਾ, ਲੈ ਸਕਦਾ।
ਹਾਂ, ਕਿਸੇ ਨੇ ਵੀ ਲੈਣੀ ਆ ਸ਼ੂਗਰ।
ਲੈਬ ਦੇ ਵਿੱਚ ਟੈਸਟ ਕਰਾ ਸਕਦਾ, ਬਿਲਕੁਲ ਪਿਓਰ।
ਹਾਂ, ਲੈਬ ਦੇ ਵਿੱਚ ਤੁਸੀਂ ਟੈਸਟ ਕਰਾ ਸਕਦੇ ਹੋ, ਇੰਨੀ ਕੁ ਗਾਰੰਟੀ ਹੋਊ ਵੀ ਹਾਂ ਉਹੀ ਸ਼ੂਗਰ ਫ੍ਰੀ ਕਣਕ ਹੈ। ਇਹਦੇ ਵਿੱਚ RS 1 ਨਾਮ ਹੈ, PAU Punjab university Ludhiana ਦੀ ਵੈਰਾਈਟੀ ਹੈ ਇਹ।
RS 1।
ਤੇ ਇਹਦੇ ਵਿੱਚ ਸ਼ੂਗਰ ਕੰਟੈਂਟ ਬਿਲਕੁਲ ਜ਼ੀਰੋ ਦੇ ਬਰਾਬਰ ਹੁੰਦਾ।
ਹਾਂਜੀ।
ਤੇ ਜਿਹਦੇ ਨਾਲ ਵੀ ਸ਼ੂਗਰ ਦੇ ਮਰੀਜ਼ਾਂ ਨੂੰ ਵੀ ਬਹੁਤ ਫਾਇਦਾ ਵੀ ਕਿਉਂਕਿ ਰੋਟੀ ਜ਼ਿਆਦਾ ਟਾਈਮ ਖਾਣੀ ਆ, ਉਹਦੇ ਵਿੱਚੋਂ ਜ਼ਿਆਦਾ ਸ਼ੂਗਰ ਗੇਨ ਕਰਦੀ ਆ ਬੋਡੀ।
ਇਹ ਬੀ ਸਾਡੇ ਕੋਲ ਥੋੜ੍ਹਾ ਜਿਹਾ ਹੀ ਬੀ ਹੈ।
ਠੀਕ ਹੈ ਜੀ।
ਜੇ ਕਿਸੇ ਭੈਣ ਭਰਾ ਨੇ, ਕਿਸੇ ਨੇ ਵੀਰ ਨੇ ਬੀ ਲੈਣਾ ਹੋਵੇ ਤਾਂ ਆਪਣਾ ਲੈ ਸਕਦਾ ਜਲਦੀ ਤੋਂ ਜਲਦੀ।
ਸਕਰੀਨ ਲੈ ਸਕਦੇ ਹੋ, ਸਕਰੀਨ 'ਤੇ ਨੰਬਰ ਹੈ, ਕੰਟੈਕਟ ਕਰਕੇ ਲੈ ਸਕਦੇ ਹੋ ਤੁਸੀਂ, ਕਿਤੇ ਵੀ ਆਲ ਇੰਡੀਆ ਦੇ ਵਿੱਚ ਮੰਗਾ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, thank you.